ਪਹਿਲੀ ਵਾਰ ਕਰਨਾਟਕਾ ਖੇਡਿਆ ਤਾਂ ਮੇਰੀ ਕੋਈ ਅਚੀਵਮੈਂਟ ਇਹ ਨਹੀਂ ਸੀ ਕਿ ਮਤਲਬ ਮੇਰਾ ਮੈਡਲ ਨਹੀਂ ਸੀ ਆਇਆ, ਪਰ ਉਹ ਕਹਿੰਦੇ ਹੁੰਦੇ ਆ ਨਾ ਕਿ ਮਤਲਬ ਜੇ ਇੱਕ ਵਾਰੀ ਨਹੀਂ ਹੋਇਆ, ਦੂਸਰੀ ਵਾਰੀ ਨਹੀਂ ਹੋਇਆ, ਪਰ ਹੋਊਗਾ ਜ਼ਰੂਰ।
ਹੂੰ। ਹਾਂ, ਹੋਊਗਾ ਜ਼ਰੂਰ।
ਇਹ ਸਾਡੇ ਮਾਇੰਡ 'ਚ ਸੈੱਟ ਹੋਇਆ ਸੀ ਕਿ ਹਾਂ ਬਈ ਕਰਨਾ ਆ ਬਸ।
ਹੂੰ।
ਸੋ ਕਰਨਾਟਕਾ ਮੇਰਾ ਮੈਡਲ ਨਹੀਂ ਆਇਆ, ਸੋ ਥੋੜ੍ਹਾ ਦੁੱਖ ਵੀ ਹੋਇਆ ਕਿ ਇੰਨੀ ਮਿਹਨਤ ਕਰਨ ਦੇ ਬਾਵਜੂਦ ਮੈਡਲ ਨਹੀਂ ਆਇਆ। ਪਰ ਉਸ ਤੋਂ ਬਾਅਦ ਵੀ ਹਾਰ ਨਹੀਂ ਮੰਨੀ, ਲੱਗੇ ਰਹੇ ਲੱਗੇ।
ਹੂੰ। ਹੂੰ। ਹੂੰ।
ਫਿਰ ਭੋਪਾਲ ਮੱਧ ਪ੍ਰਦੇਸ਼ ਸਾਡੀ ਨੈਸ਼ਨਲ ਹੋਈ, ਸੈਕਿੰਡ ਨੈਸ਼ਨਲ, ਉਹਦੇ ਵਿੱਚੋਂ ਮੈਂ ਮਤਲਬ ਗੁਰੂ ਰਾਮਦਾਸ ਦੀ ਕਿਰਪਾ ਨਾਲ 2 ਸਿਲਵਰ ਅਤੇ ਇੱਕ ਬਰੋਜ਼ ਮੈਡਲ ਆਇਆ ਸੀ।
ਹੂੰ। ਗੁੱਡ। ਬੱਲੇ।
ਸੋ ਤੀਸਰੀ ਨੈਸ਼ਨਲ ਹੋਈ ਆਪਣੀ ਦਿੱਲੀ, ਉਹਦੇ ਵਿੱਚੋਂ ਵੀ ਬਰੋਜ਼ ਮੈਡਲ ਆਇਆ ਸੀ।
ਹੂੰ। ਹੂੰ।
ਸੋ ਅਤੇ ਚੌਥੀ ਨੈਸ਼ਨਲ ਹੋਈ ਹੁਣ ਭੋਪਾਲ ਹੋਈ ਸੀ ਇਸ ਵਾਰ, ਅਤੇ ਉਸ ਵਿੱਚੋਂ ਇਹ ਮਤਲਬ ਜਿਹੜੀ ਹੁਣ ਇੱਕ ਹੁੰਦੀ ਹੈ ਡਰੈਗਨ, ਜਿਹਦੇ ਵਿੱਚ 10-12 ਬੰਦੇ ਬਹਿੰਦੇ, ਉਹਦੇ ਵਿੱਚ ਮੈਂ ਟਰਾਇਲ ਨਹੀਂ ਸੀ ਦਿੱਤੇ, ਵੈਸੇ ਉਹਦੇ ਵਿੱਚ ਮੈਡਲ ਸੀ।
ਹੂੰ। ਬਿਲਕੁਲ। ਹਾਂ। ਓਕੇ। ਹੂੰ।
ਬਹੁਤ ਕੁੱਟ ਪਈ ਆ ਜੀ, ਕੁੱਟਾਂ ਖਾ ਖਾ ਕੇ, ਮਾਰਾਂ ਖਾ ਖਾ ਕੇ ਇੱਥੋਂ ਤੱਕ ਆ ਗਏ ਆ।
ਹੂੰ। ਹੂੰ। ਸਭ ਤੋਂ ਵੱਧ ਕਿਹਨੇ ਕੁੱਟਿਆ?
ਸਭ ਤੋਂ ਵੱਧ ਯਾਰ ਮੰਮਾ ਜੀ ਕੁੱਟਦੇ ਹੁੰਦੇ ਆ।
ਮੰਮਾ ਕੁੱਟਦੇ। ਬਾਪੂ ਨੇ ਨਹੀਂ ਕਦੇ ਰੋਕਿਆ ਵੀ ਕਿਉਂ ਕੁੱਟ ਰਹੇ ਹੋ ਪੁੱਤ ਨੂੰ?
ਹਾਂਜੀ ਹਾਂਜੀ। ਬਾਪੂ ਜੀ ਅਸਲ 'ਚ ਜ਼ਿਆਦਾਤਰ ਕੰਮ 'ਤੇ ਹੁੰਦੇ ਸੀ।
ਅੱਛਾ, ਤਾਂ ਬਚਤ ਰਹੀ।
ਬਾਪੂ ਜੀ ਜਦੋਂ, ਹਾਂਜੀ ਬਚਤ ਰਹਿ, ਜਦੋਂ ਮੰਮਾ ਘਰੇ ਹੁੰਦੇ ਸੀ ਉਹਨਾਂ ਨੂੰ ਪਤਾ ਕੋਈ ਦੱਸਦਾ ਸੀ ਗੁਆਂਢੀ ਕਿ ਤੁਹਾਡਾ ਪੁੱਤਰ ਉੱਥੇ ਡਿਆ ਨਾ, ਮੇਰਾ ਦੋਸਤ ਹੁੰਦਾ ਸੀ।
ਹੂੰ। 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 ਹੂੰ।
ਸੋ ਮੇਰੇ ਨਾਲ ਪਹਿਲਾਂ ਮਤਲਬ ਗੇਮ ਕਰਦਾ ਸੀ।
ਹੂੰ।
ਸੋ ਮਤਲਬ ਚਲੋ ਪਹਿਲਾਂ ਗੇਮ ਕੀਤੀ ਉਹਨੇ ਮੇਰੇ ਨਾਲ, 1-1.5 ਸਾਲ ਲਗਾਇਆ ਉੱਥੇ ਸੁਲਤਾਨਪੁਰ ਲੋਧੀ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਜਿੱਦਾਂ ਕਹਿ ਲਓ ਕਿ ਉਹ ਪਿੰਡ ਚਲਾ ਗਿਆ, ਡੀਮੋਟੀਵੇਟ ਹੋ ਗਿਆ।
ਹੂੰ।
ਘਰਦਿਆਂ ਨੂੰ ਕਿਸੇ ਨੇ ਕਿਹਾ ਕਿ ਇਹ ਬਹੁਤ ਲੰਮਾ ਪ੍ਰੋਸੈਸ ਆ, ਇਹਦੇ ਵਿੱਚ ਕੁਝ ਬਣਨਾ ਕੁਝ ਨਾ ਬਣਨਾ।
ਹੋ। ਹੂੰ।
ਘਰਦੇ ਡੀਮੋਟੀਵੇਟ ਹੋ ਗਏ, ਕਹਿੰਦੇ ਕਿ ਨਹੀਂ ਭਾਈ ਅਸੀਂ ਆਪਣੇ ਲੜਕੇ ਨੂੰ ਕੰਮ ਸਿਖਾ ਦਿੰਦੇ ਹਾਂ ਕੋਈ।
ਹੂੰ।
ਜਾਂ ਤਾਂ ਹੋਵੇ ਕਿ ਇੱਕ ਬੰਦਾ ਗੇਮ ਛੱਡਤੀ ਕੋਈ ਚੱਕਰ ਨਹੀਂ, ਕੰਮ ਸਿੱਖ ਲਏ, ਪਰ ਇੱਕ ਹੁੰਦਾ ਕੰਮ ਵੀ ਨਹੀਂ ਸਿੱਖਣਾ, ਨਸ਼ਿਆਂ 'ਚ ਪੈ ਜਾਣਾ, ਉਹ ਗੱਲ ਬਹੁਤ ਮਾੜੀ ਆ।
ਬਿਲਕੁਲ। ਹੂੰ। ਨਸ਼ਿਆਂ 'ਚ ਪੈ ਜਾਣਾ।
ਸੋ ਇਸੇ ਤਰ੍ਹਾਂ ਇੱਕ ਮੇਰਾ ਯਾਰ ਹੁੰਦਾ ਸੀ, ਸੋ ਇੱਦਾਂ ਮਤਲਬ ਕਿ ਉਹਨੇ ਮੇਰੇ ਨਾਲ ਗੇਮ ਕੀਤੀ, ਉਸ ਤੋਂ ਬਾਅਦ ਪਿੰਡ ਚਲਾ ਗਿਆ।
ਹੂੰ। ਹੂੰ।
ਪਿੰਡ ਸਾਡੇ ਬਹੁਤ ਹੀ ਲੋਫਰ ਮੁੰਡੇ ਜਿਹੜੇ ਹੁੰਦੇ ਆ, ਨਸ਼ੇ ਵਗੈਰਾ ਕਰਦੇ ਆ, ਕਦੀ ਇੱਧਰ ਕਰ ਲਿਆ।
ਹੂੰ। ਹੂੰ। ਬਿਲਕੁਲ, ਹਰ ਪਿੰਡ ਨੇ।
ਹਾਂਜੀ।
ਹੂੰ।
ਸੋ ਉਹਨਾਂ ਨਾਲ ਰਲ ਗਿਆ, ਉਹਨਾਂ ਨਾਲ ਰਲ ਕੇ ਨਸ਼ਾ ਵਗੈਰਾ ਪਹਿਲਾਂ ਤਾਂ ਵੇਚਿਆ।
ਹੂੰ।
ਫਿਰ ਜਿਹਨੂੰ ਕਹਿ ਲਓ ਕਿ ਹੌਲੀ ਹੌਲੀ ਜਿੱਦਾਂ ਆਪਾਂ ਮਾੜੀ ਸੰਗਤ ਜਾਂ ਜਿੱਦਾਂ ਦੀ ਵੀ ਸੰਗਤ 'ਚ ਵੜਾਂਗੇ ਉੱਦਾਂ ਦੇ ਬਣ ਜਾਵਾਂਗੇ।
ਹੂੰ।
ਪਹਿਲਾਂ ਉਹਨੇ ਵੇਚਿਆ, ਜਿੱਦਾਂ ਜਿੱਦਾਂ ਵੇਚਦਾ ਸੀ ਉਹਨੂੰ ਵੇਚਣ ਵਾਲਿਆਂ ਨੂੰ ਦੇਖਦਾ ਸੀ, ਖਾਂਦੇ ਵੀ ਸੀ, ਪੀਂਦੇ ਵੀ ਸੀ।
ਹੂੰ।
ਫਿਰ ਉਸੇ ਤਰ੍ਹਾਂ ਉਹ ਵੀ ਲੱਗ ਗਿਆ ਖਾਣ ਪੀਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ laddi jattana। ਸੋ ਅੱਜ ਰੂਪਨਗਰ ਦੀ ਧਰਤੀ ਤੇ ਖੜੇ ਹਾਂ, ਜਿਹਨੂੰ ਅਸੀਂ ਰੋਪੜ ਵੀ ਕਹਿੰਦੇ ਹਾਂ, ਤੇ ਬੜੀ ਮਸ਼ਹੂਰ ਗੱਲ ਹੈ ਰੂਪਨਗਰ ਸ਼ਹਿਰ ਦੀ ਕਿ ਇਹਨੂੰ ਦਰਿਆਵਾਂ ਦਾ ਮੁੱਢ ਮੰਨਿਆ ਜਾਂਦਾ ਹੈ। ਤੇ ਜਦੋਂ ਇਸ ਮੁੱਢ ਦੀ ਗੱਲ ਕਰਦੇ ਹਾਂ ਤਾਂ ਉੱਥੇ ਹੈੱਡ ਵੀ ਯਾਦ ਆ ਜਾਂਦੇ ਆ ਤੇ ਉੱਥੇ ਟਿੱਬੀ ਸਾਹਿਬ ਗੁਰਦੁਆਰੇ ਦੀ ਵੀ ਗੱਲ ਆ ਜਾਂਦੀ ਹੈ। ਤੇ ਅੱਜ ਅਸੀਂ ਉਹਨਾਂ ਦੋਨਾਂ ਦੇ ਵਿਚਕਾਰ ਖੜੇ ਹਾਂ ਤੇ ਖੜੇ ਵੀ ਅੱਜ ਅਸੀਂ ਉਸ ਸਾਡੇ ਸਪੋਰਟਸ ਕਿੰਗ ਨਾਲ ਖੜੇ ਆ, ਵੀਰੇ ਦਾ ਨਾਮ ਸੁਖਰਾਜ, ਸੁਖਰਾਜ ਵੀਰ ਦੇ ਨਾਲ ਖੜੇ ਆ।
ਜੀ
ਪਹਿਲਾਂ ਵੀ ਤੁਹਾਡੇ ਲਈ Podcast ਲੈ ਕੇ ਆਏ ਸੀ, ਸਾਡੇ ਕੋਚ ਮੈਮ ਨੇ ਬੜਾ ਇਹਨਾਂ ਨੌਜਵਾਨਾਂ ਦਾ ਜ਼ਿਕਰ ਕੀਤਾ ਸੀ ਉਹਦੇ ਵਿੱਚ, ਤੇ ਅੱਜ ਅਸੀਂ ਉਹ ਸੁਖਰਾਜ ਨੂੰ ਮਿਲਣ ਦੇ ਲਈ ਆਏ ਆ। ਜਦੋਂ ਸੁਖਰਾਜ ਦੇ ਨਾਲ ਗੱਲ ਕੀਤੀ ਤਾਂ ਅੰਮ੍ਰਿਤਸਰ ਦੀ ਧਰਤੀ ਦਾ ਸੁਖਰਾਜ ਜੰਮਿਆ ਤੇ ਬੜੀਆਂ ਧੁੰਮਾਂ ਉਸਨੇ ਅੰਮ੍ਰਿਤਸਰ ਦੇ ਵਿੱਚ ਪਾਈਆਂ, ਬੜੀਆਂ ਅਚੀਵਮੈਂਟ ਨੇ ਸੁਖਰਾਜ ਦੀਆਂ। ਪਰ ਜਦੋਂ ਅਸੀਂ ਸੁਖਰਾਜ ਨਾਲ ਗੱਲ ਕੀਤੀ ਤਾਂ ਸਾਡੇ ਨਾਲ ਦੀ ਨਾਲ ਦਿਮਾਗ ਦੇ ਵਿੱਚ ਮਕਬੂਲਪੁਰੇ ਪਿੰਡ ਦਾ ਨਾਮ ਵੀ ਵੱਜਿਆ। ਕਿਉਂ ਵੱਜਿਆ? ਕਿ ਉੱਥੋਂ ਦਾ ਵੀ ਇੱਕ ਨੌਜਵਾਨ ਸੀ, ਉੱਥੋਂ ਦਾ ਵੀ ਇੱਕ ਬਾਪੂ ਸੀ ਜਿਹਦੇ ਨਾਲ ਅਸੀਂ ਗੱਲਬਾਤ ਕੀਤੀ ਸੀ, ਤੇ ਬਾਪੂ ਨੇ ਬੜੇ ਦੁੱਖਮਈ ਤਰੀਕੇ ਦੇ ਨਾਲ ਸਾਨੂੰ ਦੱਸਿਆ ਸੀ ਦੋਸਤੋ ਕਿ ਬਾਪੂ ਦੇ ਦੋ ਪੁੱਤਰ ਸੀ, ਇੱਕ ਪੁੱਤਰ ਨਸ਼ੇ ਦੇ ਵਿੱਚ ਕਿਵੇਂ ਮਰਿਆ ਕਿ ਉਹਨੇ ਨਸ਼ੇ ਦੀ ਦਲਦਲ ਦੇ ਵਿੱਚ ਪੈਰ ਪਾਇਆ। ਬਾਪੂ ਨੇ ਬਹੁਤ ਸਮਝਾਇਆ ਪਰ ਉਹ ਨਹੀਂ ਸਮਝਿਆ, ਉਹਨੂੰ ਨਸ਼ਾ ਲੈ ਬੈਠਾ। ਦੂਸਰੇ ਪੁੱਤਰ ਦਾ ਉਸ ਬਾਪੂ ਨੇ ਵਿਆਹ ਕੀਤਾ ਕਿ ਇੱਕ ਤਾਂ ਮਰ ਗਿਆ, ਮੈਨੂੰ ਦੂਜਾ ਸੁੱਖ ਦੇਊਗਾ, ਪਰ ਦੂਸਰਾ ਵਿਆਹ ਤੋਂ ਬਾਅਦ ਵੀ ਮਾੜੀ ਸੰਗਤ ਦੇ ਵਿੱਚੋਂ ਨਹੀਂ ਟਲਿਆ, ਤਾਂ ਬਾਪੂ ਦੂਸਰੇ ਪੁੱਤ ਨੂੰ ਵੀ ਖੋ ਬੈਠਾ। ਅੱਜ ਉਸ ਜ਼ਮਾਨੇ ਦੇ ਵਿੱਚ ਅਸੀਂ ਜੀ ਰਹੇ ਹਾਂ ਜਿਸ ਜ਼ਮਾਨੇ ਦੇ ਵਿੱਚ ਅਸੀਂ ਮੁੱਖ ਰੱਖਦੇ ਹਾਂ ਪੈਸੇ ਨੂੰ। ਅੱਜ ਅਸੀਂ ਉਸ ਜ਼ਮਾਨੇ ਦੇ ਵਿੱਚੋਂ ਲੰਘ ਰਹੇ ਹਾਂ ਜਿਸ ਜ਼ਮਾਨੇ ਦੇ ਵਿੱਚ ਅਸੀਂ ਮੁੱਖ ਰੱਖਿਆ ਦੌਲਤ ਸ਼ੋਹਰਤ ਨੂੰ, ਪਰ ਦੌਲਤ ਸ਼ੋਹਰਤ ਹੁੰਦੇ ਵੀ ਅੱਜ ਉਹ ਬਾਪੂ ਇਕੱਲਾ ਰੋ ਰਿਹਾ। ਉਹ ਬਾਪੂ ਨੇ ਆਪਣੇ ਦੋਨੇ ਪੁੱਤਰਾਂ ਤੋਂ ਹੱਥ ਧੋ ਲਏ ਹੈ। ਵੱਡੀ ਦੌਲਤ ਜਿਹੜੀ ਪੁੱਤਰ ਸੀ ਉਹ ਬਾਪੂ ਖੋ ਚੁੱਕਿਆ। ਤੇ ਉਸੇ ਤਰ੍ਹਾਂ ਦੀ ਕਹਾਣੀ ਅੱਜ ਸਾਨੂੰ ਸਾਡਾ ਸੁਖਰਾਜ ਵੀਰ ਸੁਣਾਊਗਾ ਕਿ ਸੁਖਰਾਜ ਦੇ ਵੀ ਬੜੇ ਸੁਪਨੇ ਸੀ ਕਿ ਉਹ ਵੀ ਆਪਣੀ ਖੇਡ ਦੇ ਨਾਲ ਜੁੜਿਆ ਹੋਇਆ, ਆਪਣੀ ਖੇਡ ਦੇ ਨਾਲ ਹੋਰਨਾਂ ਨੂੰ ਜੋੜ ਕੇ ਇੱਕ ਚੰਗਾ ਭਵਿੱਖ ਦਿਖਾਵੇ, ਉਹਨਾਂ ਨੂੰ ਚੰਗੀ ਖੇਡ ਦੇ ਨਾਲ ਜੋੜ ਕੇ ਆਉਣ ਵਾਲਾ ਫਿਊਚਰ ਹੈ ਜਿਹੜਾ ਉਹ ਚੰਗੇ ਪਾਸੇ ਲੈ ਕੇ ਜਾਵੇ। ਪਰ ਮਾੜੀ ਕਹਾਣੀ ਵੀ ਹੈ ਦੋਸਤੋ ਔਰ ਕਹਾਣੀ ਚੰਗੀ ਵੀ ਹੈ। ਪਹਿਲਾਂ ਆਪਾਂ ਚੰਗੀ ਸੁਣਾਂਗੇ, ਇਸ ਤੋਂ ਬਾਅਦ ਮਾੜੀ ਸੁਣਾਂਗੇ। ਔਰ ਧੰਨਵਾਦ ਕਰਦੇ ਹਾਂ ਸੁਖਰਾਜ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ
ਸੁਖਰਾਜ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਕਿਉਂਕਿ ਜਦੋਂ ਅਸੀਂ ਆਏ ਤੁਸੀਂ ਗੇਮ ਕਰ ਰਹੇ ਹੋ ਤੇ ਅਸੀਂ ਗੇਮ ਦੇ ਵਿੱਚੋਂ ਤੁਹਾਡਾ ਟਾਈਮ ਲੈ ਕੇ ਤੁਹਾਨੂੰ ਸਾਡੇ Podcast ਦੇ ਲਈ ਬੁਲਾਇਆ।
ਜੀ। ਨਹੀਂ, ਹਾਂਜੀ
ਸੁਖਰਾਜ, ਕਿਵੇਂ ਲੰਘ ਰਹੇ ਆ ਦਿਨ ਪਾਣੀ ਦੇ ਵਿੱਚੋਂ, ਦਰਿਆ ਦੇ ਵਿੱਚੋਂ, ਤੈਰਾਕੀਆਂ ਵੀ ਕਰ ਰਹੇ ਹੋ ਔਰ ਜਿਮਨਾਸਟਿਕ ਵੀ ਕਰ ਰਹੇ ਹੋ?
ਜੀ, ਬਹੁਤ ਵਧੀਆ ਸਰ ਜੀ। ਮਹਾਰਾਜ ਜੀ ਨੇ ਚੰਗੇ ਰਾਹ ਪਾਇਆ ਹੋਇਆ ਸਾਨੂੰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ।
ਹੂੰ
ਇਹ ਵੀ ਕਿਸੇ ਕਿਸੇ ਨੂੰ ਦਿਨ ਨਸੀਬ ਹੁੰਦੇ ਆ, ਕਿਉਂਕਿ ਹਰ ਬੰਦਾ ਇਹ ਮਾੜੇ ਮਾੜੇ ਪਾਸੇ ਤਾਂ ਬਹੁਤ ਛੇਤੀ ਲੱਗ ਜਾਂਦਾ, ਪਰ ਚੰਗੇ ਪਾਸੇ ਲੱਗਣਾ ਇਹ ਕਿਸੇ ਕਿਸੇ ਦੇ ਕਰਮਾਂ 'ਚ ਹੁੰਦਾ।
ਹੂੰ ਬਿਲਕੁਲ। ਹੂੰ ਬਹੁਤ ਔਖਾ। ਹੂੰ
ਸੋ ਮਹਾਰਾਜ ਨੇ ਸਾਨੂੰ ਬਹੁਤ ਵਧੀਆ ਜ਼ਿੰਦਗੀ ਦਿੱਤੀ ਆ।
ਹੂੰ
ਸੋ
ਸੁਖਰਾਜ, ਕਦੋਂ ਤੋਂ ਸ਼ੁਰੂ ਕੀਤੀ ਹੈ ਗੇਮ ਤੁਸੀਂ?
ਸਰ, ਮੈਂ ਨਾ ਮਤਲਬ ਮੈਨੂੰ 2.5-3 ਸਾਲ ਹੋ ਚੁੱਕੇ ਆ ਜੀ।
ਹੂੰ
ਮੈਂ ਸਭ ਤੋਂ ਪਹਿਲੀ ਨੈਸ਼ਨਲ ਖੇਡਿਆ ਸੀ ਆਪਣਾ
ਹੂੰ
ਕਰਨਾਟਕਾ।
ਅੱਛਾ।
ਜਦੋਂ ਮੈਂ ਪਹਿਲੀ ਵਾਰ ਕਰਨਾਟਕਾ ਖੇਡਿਆ ਤਾਂ ਮੇਰੀ ਕੋਈ ਅਚੀਵਮੈਂਟ ਇਹ ਨਹੀਂ ਸੀ ਕਿ ਮਤਲਬ ਮੇਰਾ ਮੈਡਲ ਨਹੀਂ ਸੀ ਆਇਆ।
ਹੂੰ।
ਪਰ ਉਹ ਕਹਿੰਦੇ ਹੁੰਦੇ ਆ ਨਾ ਕਿ ਮਤਲਬ ਜੇ ਇੱਕ ਵਾਰੀ ਨਹੀਂ ਹੋਇਆ, ਦੂਸਰੀ ਵਾਰੀ ਨਹੀਂ ਹੋਇਆ, ਪਰ ਹੋਊਗਾ ਜ਼ਰੂਰ।
ਹਾਂ, ਹੋਊਗਾ ਜ਼ਰੂਰ।
ਇਹ ਸਾਡੇ ਮਾਇੰਡ 'ਚ ਸੈੱਟ ਹੋਇਆ ਸੀ ਕਿ ਹਾਂ ਬਈ ਕਰਨਾ ਆ ਬਸ।
ਹੂੰ।
ਸੋ ਕਰਨਾਟਕਾ ਮੇਰਾ ਮੈਡਲ ਨਹੀਂ ਆਇਆ, ਸੋ ਥੋੜ੍ਹਾ ਦੁੱਖ ਵੀ ਹੋਇਆ ਕਿ ਇੰਨੀ ਮਿਹਨਤ ਕਰਨ ਦੇ ਬਾਵਜੂਦ ਮੈਡਲ ਨਹੀਂ ਆਇਆ। ਪਰ ਉਸ ਤੋਂ ਬਾਅਦ ਵੀ ਹਾਰ ਨਹੀਂ ਮੰਨੀ, ਲੱਗੇ ਰਹੇ ਲੱਗੇ।
ਹੂੰ। ਹੂੰ ਹੂੰ
ਫਿਰ ਭੋਪਾਲ ਮੱਧ ਪ੍ਰਦੇਸ਼ ਸਾਡੀ ਨੈਸ਼ਨਲ ਹੋਈ, ਸੈਕਿੰਡ ਨੈਸ਼ਨਲ।
ਹੂੰ।
ਉਹਦੇ ਵਿੱਚੋਂ ਮੈਂ ਮਤਲਬ ਗੁਰੂ ਰਾਮਦਾਸ ਦੀ ਕਿਰਪਾ ਨਾਲ 2 ਸਿਲਵਰ ਅਤੇ 1 ਬਰੋਜ਼ ਮੈਡਲ ਆਇਆ ਸੀ।
ਗੁੱਡ। ਬੱਲੇ।
ਸੋ ਤੀਸਰੀ ਨੈਸ਼ਨਲ ਹੋਈ ਆਪਣੀ ਦਿੱਲੀ, ਉਹਦੇ ਵਿੱਚੋਂ ਵੀ ਬਰੋਜ਼ ਮੈਡਲ ਆਇਆ ਸੀ।
ਹੂੰ। ਹੂੰ।
ਸੋ ਅਤੇ ਚੌਥੀ ਨੈਸ਼ਨਲ ਹੋਈ ਹੁਣ ਭੋਪਾਲ ਹੋਈ ਸੀ ਇਸ ਵਾਰ, ਅਤੇ ਉਸ ਵਿੱਚੋਂ ਇਹ ਮਤਲਬ ਜਿਹੜੀ ਹੁਣ ਇੱਕ ਹੁੰਦੀ ਹੈ ਡਰੈਗਨ, ਜਿਹਦੇ ਵਿੱਚ 10-12 ਬੰਦੇ ਬਹਿੰਦੇ ਆ, ਉਹਦੇ ਵਿੱਚ ਮੈਂ ਟਰਾਇਲ ਨਹੀਂ ਸੀ ਦਿੱਤੇ, ਵੈਸੇ ਉਹਦੇ ਵਿੱਚ ਮੈਡਲ ਸੀ।
ਹੂੰ। ਬਿਲਕੁਲ। ਹਾਂ। ਓਕੇ।
ਪਰ ਜਿਹੜੀ ਹੁੰਦੀ ਹੈ ਨਾ ਸਿੰਗਲ ਕੈਨੂ, ਇਹਦੇ ਵਿੱਚ ਖੇਡਿਆ ਸੀ ਫਾਈਨਲ।
ਹੂੰ। ਹੂੰ।
ਅਸਲ 'ਚ ਓਲੰਪਿਕ ਦੀ ਗੇਮ ਇਹੀ ਹੈ।
ਇਹੀ ਹੈ।
ਹਾਂਜੀ, ਜਿਹਨੂੰ ਸਭ ਤੋਂ ਜ਼ਿਆਦਾ, ਚਲੋ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਉਹਨਾਂ ਵੀ ਬਹੁਤ ਕੁਝ ਦਿੱਤਾ ਮੈਨੂੰ ਡਰੈਗਨ।
ਹੂੰ। ਹੂੰ। ਹੂੰ।
ਜਿਹੜੀ ਜ਼ਿਆਦਾ ਅਸਲ ਮਾਨਤਾ ਆ ਉਹ ਇਹਨਾਂ ਨੂੰ ਦਿੱਤੀ ਜਾਂਦੀ ਹੈ।
ਬਿਲਕੁਲ।
ਕਿਉਂ? ਕਿਉਂਕਿ ਓਲੰਪਿਕ ਜਿਹੜੀ ਫੋਰਨ ਆ ਇਹ ਉੱਧਰ ਵੀ ਆ ਨਾ, ਅਤੇ ਹਾਂ ਮੰਨਦੇ ਆ ਡਰੈਗਨ ਵੀ ਹੈ, ਪਰ ਓਲੰਪਿਕ ਦੀ ਜਿਹੜੀ ਗੇਮ ਆ ਇਹ ਕੈਨੋ ਕਹਿ ਕੇ ਆ ਜੀ, ਕੈਨੋ ਕੈਕ, ਰੋਇੰਗ, ਹਾਂਜੀ ਇਹ ਆ।
ਹੂੰ। ਓਕੇ। ਹੂੰ।
ਸੋ ਇਸ ਤਰ੍ਹਾਂ ਮਤਲਬ ਅਚੀਵਮੈਂਟ ਹੋਈ ਹੌਲੀ ਹੌਲੀ।
ਹੂੰ।
ਇਸ ਵਾਰ ਮੈਂ ਖੇਡਿਆ ਕਿ C1 'ਚ ਆਪਣਾ ਫਾਈਨਲ 'ਚ ਗਿਆ ਮੈਂ, ਤੋ 17 ਸਟੇਟਸ ਆਈਆਂ ਸੀ, ਉਹਦੇ ਵਿੱਚੋਂ ਮੈਂ ਚੌਥੇ ਨੰਬਰ 'ਤੇ ਆਇਆ ਸੀ।
ਹੂੰ। ਅੱਛਾ। ਬੱਲੇ।
ਅਤੇ ਫਿਰ ਵੀ ਮੈਨੂੰ ਵਧੀਆ ਲੱਗਾ ਕਿ ਕੋਈ ਗੱਲ ਨਹੀਂ, ਮੈਡਲ ਨਹੀਂ ਆਇਆ ਪਰ ਅਗਲੀ ਵਾਰ ਲਿਆਉਣਾ ਹੈ।
ਹੂੰ। ਅਗਲੀ ਵਾਰ ਲਿਆਉਣਾ ਇਹ।
ਹਾਂਜੀ, ਜਿਵੇਂ ਡਰੈਗਨ 'ਚੋਂ ਮੇਰਾ ਕਰਨਾਟਕਾ ਪਹਿਲਾ ਮੈਡਲ ਨਹੀਂ ਆਇਆ, ਭੋਪਾਲ ਆ ਗਿਆ।
ਹੂੰ। ਹੂੰ।
C1 'ਚੋਂ ਮੈਂ ਭੋਪਾਲ ਖੇਡਣ ਗਿਆ, ਉਹਦੇ ਵਿੱਚੋਂ ਪਹਿਲੀ ਵਾਰ ਨਹੀਂ ਮੈਡਲ ਆਇਆ, ਹੁਣ ਅਗਲੀ ਵਾਰ ਪੱਕਾ ਲਿਆਉਣਾ ਲਿਆਉਣਾ।
ਹੂੰ। ਬਿਲਕੁਲ। ਇਹ ਕਿੰਨੀ ਉਮਰ ਹੋ ਗਈ ਸੁਖਰਾਜ?
ਹਾਂਜੀ, ਇਹੀ ਹੈ। ਮੇਰੀ ਜੀ 15 ਸਾਲ ਉਮਰ ਹੈ ਜੀ।
15 ਸਾਲ ਚ ਬੜੀਆਂ ਵੱਡੀਆਂ ਮੱਲਾਂ ਮਾਰ ਲਈਆਂ ਹੈ।
ਮਹਾਰਾਜ ਦੀ ਕਿਰਪਾ ਜੀ, ਅਸੀਂ ਕੌਣ ਹੁੰਦੇ ਹਾਂ
ਹੂੰ। ਇਹ ਸੁਖਰਾਜ, ਜਦੋਂ ਗੇਮ ਕਰਦੇ ਹੋ, ਕਿਉਂਕਿ ਅਸੀਂ ਹੋਰਨਾਂ ਬੱਚਿਆਂ ਨੂੰ ਵੀ ਦੇਖ ਰਹੇ ਹਾਂ, ਤਾਂ ਪਾਣੀ ਦੇ ਵਿੱਚ ਜਾਂਦੇ ਹੋ, ਮੈਂ ਤਾਂ ਬੜਾ ਡਰਿਆ ਤੁਹਾਨੂੰ ਦੇਖ ਕੇ ਯਾਰ, ਜਦੋਂ ਮੈਂ ਦੇਖਿਆ ਕਿ ਦਰਿਆ ਦੇ ਵਿਚਾਲੇ ਸੁਖਰਾਜ ਹੋਰੀ ਫਿਰਦੇ ਆ, ਤੇ ਮੈਂ ਇਹੀ ਦੁਆ ਕਰਦਾ ਰਿਹਾ ਕਿ ਮੇਰੇ ਕੋਲ ਆ ਜੇ ਛੇਤੀ।
ਜੀ। ਹਾਂਜੀ, ਬਿਲਕੁਲ।
ਤਾਂ ਡਰ ਨਹੀਂ ਲੱਗਦਾ ਦਰਿਆ ਦੇ ਵਿੱਚ ਜਾ ਕੇ?
ਨਹੀਂ ਜੀ, ਮਤਲਬ ਇਹੀ ਹੈ ਨਾ, ਜਿੱਦਾਂ ਆਪਾਂ ਪਹਿਲਾਂ ਕੋਈ ਕੰਮ ਕਰਾਂਗੇ, ਜਦੋਂ ਆਪਾਂ ਸ਼ੁਰੂਆਤ ਕਰਾਂਗੇ ਉਹ ਆਪਾਂ ਨੂੰ ਔਖਾ ਲੱਗੂਗਾ ਕਿ ਬਾਈ ਜੀ ਇੱਦਾਂ ਕਿ ਨਹੀਂ ਹੋ ਨਹੀਂ ਸਕਦਾ।
ਹੂੰ। ਬਿਲਕੁਲ।
ਇਹ ਆਪਣੇ 'ਤੇ ਆ ਕਿ ਬਾਈ ਕਰਨਾ ਹੀ ਕਰਨਾ।
ਹੂੰ। ਹੂੰ। ਹੂੰ।
ਪਹਿਲਾਂ ਜਦੋਂ ਅਸੀਂ ਸ਼ੁਰੂਆਤ ਕੀਤੀ, ਅਸੀਂ ਜਦੋਂ ਪਿੰਡ ਹੁੰਦੇ ਸੀ ਨਾ, ਸਾਡੇ ਪਿੰਡਾਂ 'ਚ ਨਹਿਰਾਂ ਆ, ਉੱਥੇ ਅਸੀਂ ਨਹਾਉਂਦੇ ਹੁੰਦੇ ਸੀ ਅਤੇ ਸਾਡੇ ਘਰ ਦੇ ਡੱਕਦੇ ਹੁੰਦੇ ਸੀ ਕਿ ਨਹੀਂ ਨਹਾਉਣਾ, ਡੁੱਬ ਜਾਓਗੇ।
ਹੂੰ। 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 ਹੂੰ।
ਪਰ ਉਹ ਅਸਲ 'ਚ ਜਿਹੜਾ ਉਹ ਬੈਨੀਫਿਟ ਸਾਨੂੰ ਅੱਗੇ ਕੰਮ ਆ ਗਿਆ।
ਹੂੰ।
ਸਾਨੂੰ ਨਹੀਂ ਸੀ ਪਤਾ ਕਿ ਮਹਾਰਾਜ ਨੇ ਸਾਨੂੰ ਇੱਥੇ ਤੱਕ ਲੈ ਆਉਣਾ, ਸਾਨੂੰ ਗੇਮ ਹੀ ਇਹੀ ਦੇ ਦੇਣੀ ਆ ਪਾਣੀ ਵਾਲੀ।
ਬਿਲਕੁਲ। ਹੂੰ।
ਸੋ ਸਾਨੂੰ ਹੁਣ ਇਹ ਆ ਕਿ ਛੋਟੇ ਹੁੰਦਿਆਂ ਤੋਂ ਝਾਕਾ ਖੁੱਲ੍ਹਾ, ਦਰਿਆਵਾਂ 'ਚ ਹੁਣ ਡਰ ਨਹੀਂ ਲੱਗਦਾ, ਜਿੱਥੇ ਮਰਜ਼ੀ ਡਿੱਗ ਜੇ ਕੋਈ ਚੱਕਰ ਨਹੀਂ, ਆ ਸਕਦੇ ਮਹਾਰਾਜ ਦੀ ਕਿਰਪਾ।
ਹੂੰ। ਹੂੰ। ਇੱਕ ਦਰਿਆ ਇਹ ਹੈ ਤੇ ਇੱਕ ਦਰਿਆ ਤੁਸੀਂ ਦੱਸ ਰਹੇ ਹੋ ਕਿ ਪਿੰਡਾਂ ਦੀਆਂ ਨਹਿਰਾਂ, ਕੱਸੀਆਂ, ਸੂਏ, ਹਨਾ?
ਹਾਂਜੀ ਹਾਂਜੀ ਜੀ ਜੀ,
ਤੇ ਉੱਥੇ ਤਾਂ ਫਿਰ ਬਾਪੂ ਸਾਡੇ ਬੜੇ ਮਾਰਦੇ ਹੁੰਦੇ ਸੀ, ਕਦੇ ਕੁੱਟ ਨਹੀਂ ਪਈ?
ਬਿਲਕੁਲ ਜੀ ਬਿਲਕੁਲ। ਬਹੁਤ ਕੁੱਟ ਪਈ ਹੈ ਜੀ, ਕੁੱਟਾਂ ਖਾ ਖਾ ਕੇ, ਮਾਰਾਂ ਖਾ ਖਾ ਕੇ ਇੱਥੋਂ ਤੱਕ ਆ ਗਏ ਆ।
ਹੂੰ। ਹੂੰ। ਸਭ ਤੋਂ ਵੱਧ ਕਿਹਨੇ ਕੁੱਟਿਆ?
ਸਭ ਤੋਂ ਵੱਧ ਯਾਰ ਮੰਮਾ ਜੀ ਕੁੱਟਦੇ ਨੇ।
ਮੰਮਾ ਕੁੱਟਦੇ ਸੀ?
ਹਾਂਜੀ।
ਤੇ ਬਾਪੂ ਨੇ ਨਹੀਂ ਕਦੇ ਰੋਕਿਆ ਵੀ ਕਿਉਂ ਕੁੱਟ ਰਹੇ ਹੋ ਪੁੱਤ ਨੂੰ?
ਬਾਪੂ ਜੀ ਅਸਲ 'ਚ ਜ਼ਿਆਦਾਤਰ ਕੰਮ ਤੇ ਹੁੰਦੇ ਸੀ।
ਅੱਛਾ, ਤਾਂ ਬਚਤ ਰਹੀ।
ਬਾਪੂ ਜੀ ਜਦੋਂ, ਹਾਂਜੀ, ਬੱਚਤ ਰਹੇ।
ਹੂੰ
ਜਦੋਂ ਮੰਮਾ ਘਰੇ ਹੁੰਦੇ ਸੀ, ਉਹਨਾਂ ਨੂੰ ਪਤਾ ਕੋਈ ਦੱਸਦਾ ਸੀ ਗੁਆਂਢੀ ਕਿ ਤੁਹਾਡਾ ਪੁੱਤਰ ਉੱਥੇ ਦਿਆ ਨਾ ਆ, ਕੋਈ ਡੁੱਬ ਗਿਆ ਤੇ ਕੱਲ੍ਹ ਨੂੰ ਕੋਈ ਗੱਲ ਨਾ।
ਹੂੰ ਹੂੰ
ਸੋ ਇਸ ਤਰ੍ਹਾਂ ਅਸੀਂ ਜਦੋਂ ਆਉਂਦੇ ਹੁੰਦੇ ਸੀ, ਬਹੁਤ ਕੁੱਟਦੇ ਹੁੰਦੇ। ਕਈ ਵਾਰ ਤਾਂ ਭੱਜ ਭੁੱਜ ਜਾਂਦੇ ਹੁੰਦੇ ਹਾਂ, ਪਰ ਜ਼ਿਆਦਾਤਰ ਤੇ ਚਲੋ ਕੁੱਟ ਪਈ ਆ।
ਹੂੰ। ਅੱਛਾ। ਹੂੰ।
ਹਾਂਜੀ।
ਤੇ ਕਦੇ ਅਫਸੋਸ ਨਹੀਂ ਹੋਇਆ ਵੀ ਜਿੱਦਾਂ ਉਦੋਂ ਭੱਜਦੇ ਸੀ ਤੇ ਅੱਜ ਇੱਥੋਂ ਭੱਜਿਆ ਜਾਵੇ ਤਾਂ ਕਿਵੇਂ ਦਾ ਫੀਲ ਹੋਊਗਾ?
ਹਾਂਜੀ। ਅੱਜ ਖੁਸ਼ੀ ਹੋ ਰਹੀ ਹੈ ਸਗੋਂ ਕਿ ਜੇ ਉਦੋਂ ਆਪਾਂ ਚਪੇੜਾਂ ਖਾਂਦੇ ਰਹੇ ਹਾਂ, ਕੋਈ ਚੱਕਰ ਨਹੀਂ ਆ, ਪਰ ਉਹਦਾ ਬੈਨੀਫਿਟ ਸਾਨੂੰ ਅੱਗੇ ਮਿਲ ਗਿਆ, ਉਹਦਾ ਬੈਨੀਫਿਟ ਹੋ ਰਿਹਾ ਸਾਨੂੰ।
ਹੂੰ ਹੂੰ। ਬਿਲਕੁਲ। ਹੂੰ। ਬਿਲਕੁਲ। ਹੂੰ
ਸਾਨੂੰ ਹੁਣ ਇਹ ਆ ਕਿ ਜਦੋਂ ਕੋਈ ਬੰਦਾ ਨਿਆ ਆਉਂਦਾ ਨਾ, ਜਿੱਦਾਂ ਅਸੀਂ ਤਾਂ ਤੈਰਦੇ ਹਾਂ ਨਹਿਰਾਂ ਵਿੱਚ ਤੇ ਸਾਡਾ ਝੱਕ ਖੁੱਲ੍ਹਾ, ਹੁਣ ਬੰਦਾ ਸਿੱਧਾ ਹੀ ਆਣ ਕੇ ਦਰਿਆ ਨੂੰ ਵੇਖੂਗਾ ਤੇ ਦਰਿਆ ਨੂੰ ਡਰੂਗਾ।
ਹੂੰ ਹੂੰ ਹੂੰ।
ਪਹਿਲਾਂ ਅਸੀਂ ਨਹਿਰ ਵੇਖੀ, ਸਾਨੂੰ ਝਾਕਾ ਖੁੱਲ੍ਹ ਗਿਆ। ਇੱਕਦਮ ਜਦੋਂ ਬੰਦਾ ਦਰਿਆ ਨੂੰ ਦੇਖਦਾ, ਉਹ ਡਰਦਾ।
ਬਿਲਕੁਲ।
ਇਸੇ ਲਈ ਇੱਕ ਲਾਈਫ ਜੈਕਟ ਬਣੀ ਆ, ਉਹ ਪਹਿਨ ਕੇ ਬੰਦਾ ਡੁੱਬਦਾ ਨਹੀਂ।
ਹੂੰ। ਓਕੇ।
ਹਾਂਜੀ।
ਸੁਖਰਾਜ, ਕਦੇ ਇੱਦਾਂ ਦੀ ਘਟਨਾ ਨਹੀਂ ਵਾਪਰੀ ਉੱਧਰੋਂ ਸੁਖਰਾਜ ਹੋਰੀ ਕਿਸ਼ਤੀਆਂ 'ਤੇ ਜਾਂਦੇ ਹੋਣ ਅਤੇ ਉੱਧਰੋਂ ਕਦੇ ਮਾਪੇ ਆ ਜਾਣ? ਕਿਉਂਕਿ ਮਾਪੇ ਤਾਂ ਦੇਖ ਕੇ ਫਿਰ ਉਹ ਤਾਂ ਇਹੀ ਕਹਿਣਗੇ ਨਾ, ਆ ਜਾ ਬਾਹਰ, ਚੱਪਲ ਵੀ ਉਤਾਰ ਸਕਦੇ ਮੈਨੂੰ ਲੱਗਦਾ ਹੈ ਨਾ, ਜਿਵੇਂ ਪਹਿਲਾਂ ਉਤਾਰਦੇ ਸੀ।
ਹਾਂਜੀ। ਹਾਂਜੀ ਜੀ, ਇੱਦਾਂ ਹੋਇਆ ਜੀ।
ਹੂੰ ਹੂੰ
ਮੈਂ ਨਾ ਸੁਲਤਾਨਪੁਰ ਕਰਦਾ ਹੁੰਦਾ ਸੀ ਪ੍ਰੈਕਟਿਸ। ਸੋ ਬਹੁਤ ਬਹੁਤ ਧੰਨਵਾਦ ਆ ਉਹਨਾਂ ਕੋਚਾਂ ਦਾ ਵੀ ਜਿਨ੍ਹਾਂ ਨੇ ਮੈਨੂੰ ਚਲੋ ਚੱਲਣਾ ਸਿਖਾਇਆ।
ਹੂੰ।
ਕਹਿੰਦੇ ਕਿ ਪਹਿਲੇ ਗੁਰੂ ਨੂੰ ਭੁੱਲਣਾ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ।
ਸੋ ਜੇ ਕਿਤੇ ਮੇਰੀ ਵੀਡੀਓ ਦੇਖ ਰਹੇ ਹੋਣ ਤੇ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਚੱਲਣਾ ਸਿਖਾਇਆ।
ਹੂੰ। ਬਿਲਕੁਲ।
ਤੇ ਚਲੋ ਮੈਂ ਕਲੱਬ ਬਦਲਿਆ, ਉਹ ਚਲੋ ਹਨਾ ਕੋਈ ਹੋ ਗਈ ਮਿਸ ਹੈਪਨਿੰਗ।
ਹੂੰ
ਸੋ ਜਦੋਂ ਸੁਲਤਾਨਪੁਰ ਹੁੰਦਾ ਸੀ, ਉਦੋਂ ਮੇਰੇ ਮੰਮਾ ਆਏ ਸੀ।
ਹੂੰ
ਚਲੋ ਪਾਪਾ ਨੇ ਅਜੇ ਤੱਕ ਮੈਨੂੰ ਨਹੀਂ ਦੇਖਿਆ ਬੋਟ 'ਚ, ਮੰਮਾ ਹੀ ਆਏ ਸੀ।
ਹੂੰ।
ਉਹਨਾਂ ਨੇ ਮੈਨੂੰ ਦੇਖਿਆ ਤਾਂ ਜਦੋਂ ਮਤਲਬ ਨਿਆ ਨਿਆ ਸਿੱਖ ਰਿਹਾ ਸੀ ਨਾ ਮੈਂ, ਜਦੋਂ ਡਿੱਗਾ ਤੇ ਮੰਮਾ ਡਰ ਗਏ ਇੱਕਦਮ ਕਿ ਕੀ ਹੋ ਗਿਆ।
ਅੱਛਾ। ਹੂੰ
ਤੇ ਮੰਮਾ ਨੂੰ ਪਤਾ ਸੀ ਚਲੋ ਇਹਨਾਂ ਨੂੰ ਤੈਰਨਾ ਆਉਂਦਾ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਮੈਂ ਬਾਹਰ ਆਇਆ ਤੇ ਵਧੀਆ ਆਏ। ਫਿਰ ਉਸ ਤੋਂ ਬਾਅਦ ਫਿਰ ਮੈਂ ਬੋਟ 'ਚ ਗਿਆ, ਉਹਨਾਂ ਨੂੰ ਦੱਸਿਆ ਚਲਾ ਕੇ ਬੋਟ, ਫਿਰ ਬਹੁਤ ਖੁਸ਼ ਹੋਏ ਕਿ ਸਾਡਾ ਚਲੋ ਕਦੇ ਸੋਚਿਆ ਨਹੀਂ, ਸਾਡੇ ਪਰਿਵਾਰ ਦੇ ਵਿੱਚੋਂ ਇੱਕੋ ਇੱਕ ਮਹਾਰਾਜ ਦੀ ਕਿਰਪਾ ਨਾਲ ਬੰਦਾ ਆ ਜਿਹੜਾ ਸਪੋਰਟਸ ਦੇ ਲਾਈਨ 'ਚ ਪਿਆ।
ਹੂੰ ਹੂੰ। ਬਿਲਕੁਲ।
ਸਾਰੇ ਬਾਕੀ ਚਲੋ ਸਾਰੇ ਚਾਚੇ ਤਾਇਆਂ ਦੇ ਮੁੰਡੇ ਠੀਕ ਆ, ਨਸ਼ਾ ਵਗੈਰਾ ਕੋਈ ਨਹੀਂ ਕਰਦੇ, ਪਰ ਇਹ ਹੈ ਕਿ ਜਿਹੜਾ ਸਪੋਰਟਸ ਵਾਲਾ ਉਹ ਸਿਰਫ ਮੈਂ ਹੀ ਹਾਂ।
ਹੂੰ ਹੂੰ ਹੂੰ। ਹਾਂ, ਤਾਂ ਇਹ ਵੀ ਤਾਂ ਇੱਕ ਨਸ਼ਾ ਹੈ।
ਹਾਂਜੀ। ਹਾਂਜੀ, ਇਹ ਵੀ ਇੱਕ ਨਸ਼ਾ ਆ, ਮਿਹਨਤ ਦਾ ਨਸ਼ਾ ਤੇ ਦੂਸਰਾ ਨਸ਼ਾ 'ਚ ਬਹੁਤ ਫਰਕ ਆ।
ਹੂੰ। ਬਹੁਤ ਫਰਕ ਹੈ।
ਜਿਹੜਾ ਦੂਜਾ ਨਸ਼ਾ ਲਾ ਲੈਂਦਾ ਉਹ ਮਰ ਜਾਂਦਾ, ਜਿਹੜਾ ਇਹ ਨਸ਼ਾ ਲਾ ਲੈਂਦਾ ਉਹ ਤਰ ਜਾਂਦਾ।
ਹੂੰ।
ਸੋ
ਸੁਖਰਾਜ, ਜਦੋਂ ਹੋਰ ਨੌਜਵਾਨਾਂ ਨੂੰ ਮਿਲਦੇ ਹਾਂ, ਇੱਕ ਅੱਜ ਉਸ ਸੁਖਰਾਜ ਨਾਲ ਖੜ੍ਹੇ ਹਾਂ ਜਿਹੜਾ ਬਹੁਤ ਜ਼ਿਆਦਾ ਨਸ਼ਾ ਕਰਦਾ ਅਤੇ ਜਿਹੜਾ ਨਸ਼ਾ ਕਰਦਾ ਉਹਦੇ ਮਾਪੇ ਵੀ ਖੁਸ਼ ਹੈ ਕਿ ਸੁਖਰਾਜ ਸਾਡਾ ਬਹੁਤ ਸੋਹਣਾ ਨਸ਼ਾ ਕਰ ਰਿਹਾ।
ਹਾਂਜੀ। ਹਾਂਜੀ, ਸਹੀ ਗੱਲ ਹੈ।
ਅਸੀਂ ਕੋਚ ਸਾਹਿਬ ਨੂੰ ਮਿਲੇ ਤਾਂ ਉਹ ਵੀ ਬੜੇ ਖੁਸ਼ ਨੇ ਕਿ ਹਾਂ ਨਸ਼ਾ ਕਰਦਾ ਭਾਈ, ਅਸੀਂ ਮਾਣ ਨਾਲ ਕਹਿਣਾ ਸੁਖਰਾਜ ਨਸ਼ਾ ਕਰਦਾ।
ਹਾਂਜੀ। ਹਾਂਜੀ, ਸਹੀ ਗੱਲ।
ਅਤੇ ਇੱਕ ਨਸ਼ਾ ਉਹ ਹੈ ਜਿਹੜਾ ਸਾਡੀ ਜ਼ਿੰਦਗੀ ਵੀ ਖਰਾਬ ਕਰਦਾ, ਸਾਡੇ ਮਾਪਿਆਂ ਨੂੰ ਵੀ ਰੁਲਣੇ ਪਾ ਦਿੰਦਾ ਅਤੇ ਸਾਡੀ ਆਉਣ ਵਾਲੀ ਪੀੜ੍ਹੀ ਵੀ ਖਤਮ ਕਰ ਦਿੰਦਾ। ਕੀ ਸੋਚਦਾ ਸੁਖਰਾਜ ਇਹਨਾਂ ਨਸ਼ਿਆਂ ਬਾਰੇ?
ਦੇਖੋ ਜੀ, ਇਸੇ ਨਾਲ ਇੱਕ ਰਿਲੇਟਡ ਮੇਰੀ ਕਹਾਣੀ ਆ। ਮੇਰਾ ਦੋਸਤ ਹੁੰਦਾ ਸੀ, ਸੋ ਮੇਰੇ ਨਾਲ ਪਹਿਲਾਂ ਮਤਲਬ ਗੇਮ ਕਰਦਾ ਸੀ।
ਹੂੰ ਹੂੰ ਹੂੰ
ਸੋ ਮਤਲਬ ਚਲੋ ਪਹਿਲਾਂ ਗੇਮ ਕੀਤੀ ਉਹਨੇ ਮੇਰੇ ਨਾਲ, 1-1.5 ਸਾਲ ਲਗਾਇਆ ਉੱਥੇ ਸੁਲਤਾਨਪੁਰ ਲੋਧੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਿੱਦਾਂ ਕਹਿ ਲਓ ਕਿ ਉਹ ਪਿੰਡ ਚਲਾ ਗਿਆ, ਡੀਮੋਟੀਵੇਟ ਹੋ ਗਿਆ।
ਹੂੰ।
ਘਰਦਿਆਂ ਨੂੰ ਕਿਸੇ ਨੇ ਕਿਹਾ ਕਿ ਇਹ ਬਹੁਤ ਲੰਮਾ ਪ੍ਰੋਸੈਸ ਆ, ਇਹਦੇ ਵਿੱਚ ਕੁਝ ਬਣਨਾ ਕੁਝ ਨਾ ਬਣਨਾ।
ਹੋ।
ਹੂੰ।
ਘਰਦੇ ਡੀਮੋਟੀਵੇਟ ਹੋ ਗਏ, ਕਹਿੰਦੇ ਕਿ ਨਹੀਂ ਭਾਈ, ਅਸੀਂ ਆਪਣੇ ਲੜਕੇ ਨੂੰ ਕੰਮ ਸਿਖਾ ਦਿੰਦੇ ਹਾਂ ਕੋਈ।
ਹੂੰ।
ਜਾਂ ਤਾਂ ਹੋਵੇ ਕਿ ਇੱਕ ਬੰਦਾ ਗੇਮ ਛੱਡਤੀ, ਕੋਈ ਚੱਕਰ ਨਹੀਂ, ਕੰਮ ਸਿੱਖ ਲਏ, ਪਰ ਇੱਕ ਹੁੰਦਾ ਕੰਮ ਵੀ ਨਹੀਂ ਸਿੱਖਣਾ, ਨਸ਼ਿਆਂ 'ਚ ਪੈ ਜਾਣਾ, ਉਹ ਗੱਲ ਬਹੁਤ ਮਾੜੀ ਆ।
ਬਿਲਕੁਲ। ਹੂੰ। ਨਸ਼ਿਆਂ 'ਚ ਪੈ ਜਾਣਾ।
ਸੋ ਇਸੇ ਤਰ੍ਹਾਂ ਇੱਕ ਮੇਰਾ ਯਾਰ ਹੁੰਦਾ ਸੀ, ਸੋ ਇੱਦਾਂ ਮਤਲਬ ਕਿ ਉਹਨੇ ਮੇਰੇ ਨਾਲ ਗੇਮ ਕੀਤੀ, ਉਸ ਤੋਂ ਬਾਅਦ ਪਿੰਡ ਚਲਾ ਗਿਆ।
ਹੂੰ। ਹੂੰ।
ਪਿੰਡ ਸਾਡੇ ਬਹੁਤ ਹੀ ਲੋਫਰ ਮੁੰਡੇ ਜਿਹੜੇ ਹੁੰਦੇ ਆ, ਨਸ਼ੇ ਵਗੈਰਾ ਕਰਦੇ ਆ, ਕਦੀ ਇੱਧਰ ਕਰ ਲਿਆ।
ਹੂੰ। ਹੂੰ, ਬਿਲਕੁਲ, ਹਰ ਪਿੰਡ ਨੇ।
ਹਾਂਜੀ, ਸੋ ਉਹਨਾਂ ਨਾਲ ਰਲ ਗਿਆ, ਉਹਨਾਂ ਨਾਲ ਰਲ ਕੇ ਨਸ਼ਾ ਵਗੈਰਾ ਪਹਿਲਾਂ ਤਾਂ ਵੇਚਿਆ, ਫਿਰ ਜਿਹਨੂੰ ਕਹਿ ਲਓ ਕਿ ਹੌਲੀ ਹੌਲੀ ਜਿੱਦਾਂ ਆਪਾਂ ਮਾੜੀ ਸੰਗਤ ਜਾਂ ਜਿੱਦਾਂ ਦੀ ਵੀ ਸੰਗਤ 'ਚ ਵੜਾਂਗੇ ਉੱਦਾਂ ਦੇ ਬਣ ਜਾਂਗੇ।
ਹੂੰ। ਹੂੰ। ਹੂੰ।
ਪਹਿਲਾਂ ਉਹਨੇ ਵੇਚਿਆ, ਜਿੱਦਾਂ ਜਿੱਦਾਂ ਵੇਚਦਾ ਸੀ, ਉਹਨੂੰ ਵੇਚਣ ਵਾਲਿਆਂ ਨੂੰ ਦੇਖਦਾ ਸੀ, ਖਾਂਦੇ ਵੀ ਸੀ, ਪੀਂਦੇ ਵੀ ਸੀ, ਫਿਰ ਉਸੇ ਤਰ੍ਹਾਂ ਉਹ ਵੀ ਲੱਗ ਗਿਆ ਖਾਣ ਪੀਣ।
ਹੂੰ। ਓ ਹੂੰ।
ਸੋ ਇਸ ਤਰ੍ਹਾਂ ਉਹ ਅੱਜ ਤੱਕ ਇਹੀ ਜ਼ਿੰਦਗੀ 'ਚ ਉਲਝਣਾਂ 'ਚ ਪਿਆ ਆ।
ਹੂੰ।
ਸੋ ਇਹ ਬਹੁਤ ਮਾੜੀ ਗੱਲ ਆ ਜਿਹੜਾ ਨਸ਼ਾ ਕਰਨਾ। ਸੋ ਸਾਰਿਆਂ ਨੂੰ ਜਿਨ੍ਹਾਂ ਨੇ ਵੀ ਨਸ਼ਾ ਕਰਨਾ ਆ, ਉਹ ਮਿਹਨਤ ਦਾ ਕਰੋ, ਚੰਗੀ ਖੁਰਾਕ ਖਾਓ।
ਹੂੰ। ਹੂੰ।
ਆ ਬਰਗਰ, ਨਿਊਡਲ ਵਗੈਰਾ, ਕੋਲਡ ਡਰਿੰਕ ਵਗੈਰਾ, ਇਹ ਬਹੁਤ ਮਾੜੀਆਂ ਚੀਜ਼ਾਂ।
ਬਿਲਕੁਲ। ਹੂੰ।
ਇਹ ਕਿਤੇ ਹੋ ਗਿਆ ਚਲੋ ਚਲੋ, ਡੇਲੀ ਜਿਹੜਾ ਖਾਣਾ ਨਾ ਉਹ ਬਹੁਤ ਮਾੜਾ, ਕਿਤੇ ਕਿਤੇ ਖਾ ਲਿਆ ਕੋਈ ਚੱਕਰ ਨਹੀਂ ਆ, ਪਰ ਜਿਹੜਾ ਆਪਾਂ ਡੇਲੀ ਆਪਾਂ ਬਾਹਰੋਂ ਵਗੈਰਾ ਰੇਹੜੀਆਂ ਤੋਂ ਖਾਂਦੇ, ਉਹ ਬਹੁਤ ਮਾੜਾ।
ਹਾਂ, ਉਹ ਮਾੜਾ। ਹੂੰ।
ਘਰੇ ਘਰੇ ਬਣਾ ਲਓ, ਕੋਈ ਚੱਕਰ ਨਹੀਂ ਆ, ਪਰ ਇਹ ਚੀਜ਼ਾਂ ਜਿਹੜੀਆਂ ਨਾ ਆਪਣੇ ਹਾਰਟ ਰੇਟ ਲਈ ਬਹੁਤ ਮਾੜੀਆਂ, ਇੱਕ ਸਪੋਰਟਸਮੈਨ ਲਈ ਬਹੁਤ ਜ਼ਿਆਦਾ।
ਹੂੰ। ਬਿਲਕੁਲ। ਹੂੰ। ਬਿਲਕੁਲ।
ਹਾਂਜੀ।
ਸੁਖਰਾਜ, ਕੀ ਲੱਗਦਾ ਇਹ ਗੱਲ ਸੁਣ ਕੇ ਲੋਕ ਛੱਡ ਦੇਣਗੇ?
ਦੇਖੋ ਜੀ, ਆਪੋ ਆਪਣੀ ਜ਼ਿੰਦਗੀ ਆ।
ਹੂੰ। ਬਿਲਕੁਲ।
ਹੁਣ ਮੈਨੂੰ ਤੁਸੀਂ ਮੰਨੋਗੇ, ਕਈ ਬੰਦੇ ਸੋਚਦੇ ਹੋਣਗੇ ਕਿ ਜਿਹੜੇ ਵੀਡੀਓ ਵੀ ਦੇਖ ਰਹੇ ਹੋਣਗੇ ਜਾਂ ਜਿੱਦਾਂ ਮਰਜ਼ੀ ਆ, ਜਦੋਂ ਮੈਂ ਕਿਸੇ ਨੂੰ ਦੱਸਦਾ ਨਾ ਕਿ ਵੀਰੇ ਮੈਨੂੰ 1.5 ਤੋਂ 2 ਸਾਲ ਹੋ ਚੁੱਕੇ ਆ, ਮੈਂ ਕਦੇ ਗੋਲ ਗੱਪੇ ਵਗੈਰਾ, ਨਿਊਡਲ, ਟਿੱਕੀਆਂ ਵਗੈਰਾ ਕੁਝ ਨਹੀਂ, ਚਾਹ ਵਗੈਰਾ ਨਹੀਂ ਮੈਂ ਪੀਤੀ, ਅਤੇ ਖੰਡ ਵਗੈਰਾ ਤੋਂ ਬਹੁਤ ਪਰਹੇਜ਼ ਆ, ਮਤਲਬ ਇਹ ਚੀਜ਼ਾਂ ਬਹੁਤ ਦੂਰ ਆ।
ਹੂੰ। ਹੂੰ। ਬੱਲੇ। ਹੂੰ। ਹੂੰ। ਹੂੰ।
ਅਤੇ ਕਈ ਲੋਕ ਮੰਨਦੇ ਨਹੀਂ, ਕਹਿੰਦੇ ਕਿ ਨਹੀਂ, ਇੱਦਾਂ ਹੋ ਨਹੀਂ ਸਕਦਾ।
ਹੂੰ।
ਪਰ ਜਿਹਨੇ ਜ਼ਿੰਦਗੀ 'ਚ ਕੁਝ ਬਣਨਾ ਹੋਵੇ ਨਾ, ਤਾਂ ਉਹ ਆਪਣਾ ਗੋਲ ਜਿਹੜਾ ਸਿੱਧਾ ਸਿੱਧਾ ਲੈ ਕੇ ਚੱਲਦਾ ਕਿ ਹਾਂ ਬਈ ਮੈਂ ਆਹ ਚੀਜ਼ ਤਿਆਗੂੰਗਾ।
ਹਾਂ, ਤਾਂ ਉਹ ਪਰਹੇਜ਼। ਹੂੰ। ਹੂੰ।
ਤਿਆਗ ਕਰੋ, ਜ਼ਿੰਦਗੀ ਆਪੇ ਸਭ ਕੁਝ ਮਹਾਰਾਜ ਆਪੇ ਦੇ ਦਿੰਦੇ।
ਹੂੰ। ਤੇ ਪਹਿਲਾਂ ਸੁਖਰਾਜ ਚਾਹ ਪੀਂਦਾ ਸੀ?
ਤਿਆਗ ਦੀ ਗੱਲ। ਬਹੁਤ ਜ਼ਿਆਦਾ ਪੀਂਦਾ ਬਾਈ।
ਕਿੰਨੀ?
ਮੈਂ ਕੰਮ 'ਤੇ ਜਦੋਂ ਜਾਂਦਾ ਸੀ ਨਾ, ਸੋ ਮੈਂ ਤੁਹਾਨੂੰ ਦੱਸਦਾ, ਮੈਂ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਹਾਂ।
ਹੂੰ।
ਸੋ ਜਦੋਂ ਮੈਂ ਘਰੇ ਹੁੰਦਾ ਸੀ ਨਾ, ਤੁਸੀਂ ਮੰਨੋਗੇ, ਮੈਂ ਸਪੋਰਟਸ ਨਹੀਂ ਸੀ ਕਰਦਾ ਉਦੋਂ।
ਹੂੰ। ਹੂੰ।
ਮਤਲਬ ਪਿੰਡਾਂ 'ਚ ਇੱਕ ਕਬੱਡੀ ਖੇਡਦੇ ਨਾ ਸਰਕਲ ਵਾਲੀ, ਉਹ ਨੋਰਮਲੀ ਆਪਾਂ ਇੱਕ ਚਾਅ ਤੌਰ 'ਤੇ ਚੱਲ ਜਾਂਦੇ ਹੁੰਦੇ ਸੀ, ਪਰ ਚਾਹ ਮੈਂ ਬਹੁਤ ਪੀਂਦਾ ਹੁੰਦਾ ਸੀ।
ਹੂੰ। ਬਿਲਕੁਲ। ਹੂੰ।
ਚਾਹ ਮੈਂ ਇੱਕ ਦਿਨ 'ਚ, ਤੁਸੀਂ ਮੰਨੋਗੇ, ਮੈਂ 2 ਤੋਂ 3 ਥਰਮੋਸ਼ਾ ਪੀ ਜਾਂਦਾ ਹੁੰਦਾ।
ਹੂੰ।
ਹੁਣ ਕਈ ਬੰਦੇ ਕਹਿਣਗੇ, ਹਾਂ, ਹੁਣ ਕਈ ਬੰਦੇ ਕਹਿਣਗੇ ਝੂਠ ਮਾਰਦਾ।
ਇੱਕ ਦਿਨ 'ਚ? ਹੂੰ।
ਹੁੰਦਾ ਕੀ ਸੀ ਕਿ ਮੈਂ ਇੱਕ ਵਾਰ ਜਦੋਂ ਅਸੀਂ ਨਾ ਭੱਠੇ ਦਾ ਕੰਮ ਕਰਦੇ ਹਾਂ ਜੀ, ਸੋ 4 ਵਜੇ ਅਸੀਂ, ਮੈਂ, ਤੁਸੀਂ ਮੰਨੋਗੇ, ਤੁਸੀਂ ਕਹਿਣਾ ਝੂਠ ਬੋਲਦਾ, ਨਹੀਂ, 12 ਵਜੇ ਮੈਂ ਉੱਠਦਾ ਸੀ।
ਹੂੰ। ਹੂੰ।
12 ਵਜੇ ਉੱਠ ਕੇ ਮੈਂ ਚਾਹ ਧਰਨੀ।
ਅੱਛਾ।
ਮੇਰੀਆਂ ਭੈਣਾਂ ਵੀ ਹੁੰਦੀਆਂ ਸੀ, ਪਰ ਮੇਰੀ ਮਾਤਾ ਜੀ ਵੀ ਹੁੰਦੇ ਸੀ, ਪਰ ਮੈਂ ਮਾਤਾ ਜੀ ਨੂੰ ਨਹੀਂ ਉਠਾਉਂਦਾ ਹੁੰਦਾ ਕਿਉਂਕਿ 12 ਵਜੇ ਦਾ ਟਾਈਮ ਬਹੁਤ ਜ਼ਿਆਦਾ ਹੁੰਦਾ ਸੀ।
ਹੂੰ। ਅੱਛਾ, ਰਾਤ ਨੂੰ 12 ਵਜੇ ਉੱਠਦੇ?
ਹਾਂ, ਮੈਂ ਰਾਤ ਨੂੰ 12 ਵਜੇ ਉੱਠ ਕੇ 12:15, 12:30 ਚਾਹ ਧਰ ਦੇਣੀ।
ਹੂੰ।
ਚਾਹ ਧਰ ਕੇ ਮੈਂ ਸਾਰਾ ਕੋਲੇ ਵਗੈਰਾ ਚੌਲ ਵਗੈਰਾ ਪਾ ਦੇਣੇ, ਛਕ ਕੇ ਫਿਰ ਉਸ ਕੰਮ 'ਤੇ ਚੱਲ ਜਾਣਾ।
ਹੂੰ। ਅੱਛਾ।
1 ਵਜੇ ਜਾ ਕੇ ਫਿਰ 7 ਵਜੇ ਜਾਣਾ, ਉੱਧਰੋਂ ਭੱਜ ਕੇ ਆਉਣਾ, ਮੈਂ ਸਕੂਲੇ ਜਾਣਾ, ਪੱਗ ਬੰਨ੍ਹਣੀ, ਸਾਰਾ ਤਿਆਰ ਵਗੈਰਾ ਹੋ ਕੇ ਸਕੂਲੇ ਜਾਣਾ।
ਹੂੰ। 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 ਹੂੰ।
ਸਕੂਲੇ ਕਈ ਵਾਰ ਤਾਂ ਲੈਕਚਰ ਲਾਉਂਦੇ ਸਮੇਂ ਤਾਂ ਨੀਂਦ ਵੀ ਆ ਜਾਂਦੀ ਹੁੰਦੀ ਸੀ, ਅਤੇ ਟੀਚਰ ਵਗੈਰਾ ਮੇਰੇ ਇੰਚਾਰਜ ਆ, ਉਹਨਾਂ ਨੂੰ ਪਤਾ ਹੁੰਦਾ ਸੀ ਕਿ ਕੰਮ ਕਰਦਾ ਆ ਤਾਂ ਕੋਈ ਚੱਕਰ ਨਹੀਂ ਆ, ਅਤੇ ਕੋਈ ਨਹੀਂ, ਇਹਨੂੰ ਆਰਾਮ ਕਰਨਾ।
ਅੱਛਾ। ਹੂੰ।
ਤਾਂ ਕੁਝ ਪੀਰੀਅਡ ਫਿਰ ਮੈਂ ਉਦੋਂ ਪਹਿਲਾਂ ਜਾਂਦੀ ਵਾਰ ਪੀਣੀ, ਫਿਰ ਜਦੋਂ ਤੁਰਨ ਲੱਗੇ ਘਰੋਂ ਫੇਰ ਪੀਣੀ, ਜਦੋਂ ਉੱਥੇ ਪਹੁੰਚ ਗਏ ਹਾਂ, ਹਾਂ 5 ਕੁ ਵਜੇ ਫੇਰ ਪੀਣੀ, ਜਦੋਂ ਆਉਣ ਲੱਗਣਾ ਫੇਰ ਪੀਣੀ, ਜਦੋਂ ਘਰੇ ਆ ਗਿਆ ਫੇਰ ਪੀਣੀ, ਜਦੋਂ ਸਕੂਲੇ ਜਾਣਾ ਫੇਰ ਪੀਣੀ, ਜਦੋਂ ਸਕੂਲੋਂ ਆ ਗਿਆ ਕੰਮ ਤੋਂ ਫੇਰ ਪੀਣੀ।
ਹੂੰ। ਫੇਰ ਪੀਣੀ, ਫੇਰ ਪੀਣੀ। ਹੂੰ। ਫੇਰ ਪੀਣੀ। ਹੂੰ। ਫੇਰ ਪੀਣੀ। ਹੂੰ।
ਮਤਲਬ ਕਿ ਰੈਗੂਲਰ ਜਿੱਦਾਂ ਮੈਂ ਨਾ ਬਹੁਤ ਜ਼ਿਆਦਾ ਇਹ ਚੀਜ਼ਾਂ 'ਚ ਫਸ ਗਿਆ ਸੀ।
ਹੂੰ।
ਮੇਰੇ ਘਰਦਿਆਂ ਨੂੰ ਮੇਰੇ 'ਚ ਕੁਝ ਦਿਖਦਾ ਸੀ ਕਿ ਇਹ ਬੱਚਾ ਕੁਝ ਕਰ ਸਕਦਾ, ਇਹਨੂੰ ਕੱਢੀਏ ਬਾਹਰ।
ਹੂੰ। ਬਿਲਕੁਲ।
ਸੋ ਚਲੋ ਜਿਵੇਂ ਮਰਜ਼ੀ ਆ, ਘਰ ਦੇ ਮੇਰੇ ਬਹੁਤ ਸਪੋਰਟ ਕੀਤੀ, ਮੇਰਾ ਭੈਣਾਂ, ਮੇਰਾ ਭਰਾ, ਸਾਰਾ ਮੇਰੀ ਫੈਮਿਲੀ ਵੱਸਦੀ ਰਹੇ।
ਹੂੰ।
ਚਲੋ ਹਰ ਇੱਕ ਦੀ ਫੈਮਿਲੀ ਵੱਸਦੀ ਰਹੇ।
ਹੂੰ।
ਮੇਰੇ ਮਾਂ ਬਾਪ ਨੇ ਅੱਜ ਤੱਕ ਮੈਨੂੰ ਕਿਸੇ ਚੀਜ਼ ਦੀ ਥੋੜ੍ਹ ਨਹੀਂ ਹੋਣ ਦਿੱਤੀ।
ਬਿਲਕੁਲ।
ਇੱਕ ਹੁੰਦਾ ਨਾ ਫੈਮਿਲੀ ਤੋਂ ਰਹਿ ਜਾਣਾ ਕਿ ਭਾਈ ਘਰੋਂ ਸਪੋਰਟ ਨਹੀਂ ਹੈਗੀ, ਮੈਂ ਗੇਮ ਨਹੀਂ ਕਰ ਸਕਦਾ, ਪਰ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਮਤਲਬ।
ਹੂੰ।
ਸੋ ਮੇਰੇ ਬਾਪੂ ਜੀ ਕਹਿੰਦੇ ਹੁੰਦੇ ਸੀ ਪੁੱਤਰ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ, ਕਿਸੇ ਵੀ ਚੀਜ਼ ਦੀ ਲੋੜ ਆ ਸਾਨੂੰ ਕਾਲ ਕਰ।
ਹੂੰ।
ਬਹੁਤ ਕੁਝ ਦਿੱਤਾ ਸਾਨੂੰ ਮਹਾਰਾਜ ਨੇ।
ਬਿਲਕੁਲ, ਇਹ ਜੇ ਬਾਪੂ ਚਾਹੀਦੇ ਨੇ।
ਹਾਂਜੀ।
ਤਾਂ ਬੜੇ ਸੋਹਣੀਆਂ ਗੱਲਾਂ ਨੇ ਸੁਖਰਾਜ ਦੇ ਨਾਲ ਕਰਨੀਆਂ, ਪਰ ਕਦੇ ਫੇਰ ਵੀ ਆਪਾਂ ਸੁਖਰਾਜ ਨੂੰ ਮਿਲਾਂਗੇ।
ਜ਼ਰੂਰ।
ਅਖੀਰ ਦੇ ਉੱਪਰ ਸਾਡੇ ਦਰਸ਼ਕਾਂ ਨੂੰ ਮੈਂ ਇਹ ਜ਼ਰੂਰ ਚਾਹੂੰਗਾ ਕਿ ਸਾਡਾ ਸੁਖਰਾਜ ਇਹ ਦੱਸੇ ਕਿ ਇਹਨੇ ਚਾਹ ਛੱਡੀ ਕਿਵੇਂ, ਕਿਉਂਕਿ ਅਸੀਂ ਵੀ ਬਹੁਤ ਚਾਹ ਪੀਂਦੇ ਹਾਂ ਸੁਖਰਾਜ, ਤੇ ਮੈਨੂੰ ਲੱਗਦਾ ਤੁਹਾਡੇ ਤੋਂ ਅਸੀਂ ਇੱਕ ਚੀਜ਼ ਲੈ ਕੇ ਜਾ ਸਕਦੇ ਹਾਂ।
ਜੀ। ਹਾਂਜੀ।
ਤੁਸੀਂ ਇਹ ਜ਼ਰੂਰ ਦੱਸੋ ਕਿ ਕਿਵੇਂ ਛੱਡੀ ਜਾ ਸਕਦੀ ਹੈ।
ਦੇਖੋ ਜੀ, ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਨਾ, ਸ਼ਾਇਦ ਕਿਤੇ ਨਾ ਕਿਤੇ ਕੁਝ ਬੰਦਿਆਂ ਨੂੰ ਇਹ ਵਧੀਆ ਲੱਗੇ।
ਹੂੰ। ਹੂੰ।
ਤਾਂ ਜੋ ਚਾਹ ਮੇਰਾ ਛੱਡਣ ਦਾ ਰੀਜ਼ਨ, ਬੁਰੀਆਂ ਚੀਜ਼ਾਂ, ਬਹੁਤ ਬੁਰੀਆਂ ਆਦਤਾਂ ਮੈਂ ਛੱਡੀਆਂ ਹੋਈਆਂ।
ਹੂੰ।
ਬੁਰੀਆਂ ਆਦਤਾਂ ਛੱਡਣ ਦਾ ਮੇਰਾ ਇੱਕ ਰੀਜ਼ਨ ਸੀ।
ਹੂੰ।
ਮੈਂ ਇੱਕ ਦਿਨ ਨਾ ਇਕੱਲਾ ਬੈਠਾ ਸੀ ਸੁਲਤਾਨਪੁਰ ਲੋਧੀ, ਜਦੋਂ ਮੈਂ ਪ੍ਰੈਕਟਿਸ ਕਰਦਾ ਸੀ।
ਹੂੰ।
ਮੈਂ ਘਰੇ ਬੈਠਾ ਅਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਮੇਰੇ ਲਈ ਸਹੀ ਆ ਜ਼ਿੰਦਗੀ 'ਚ, ਕਿਹੜੀਆਂ ਮੈਨੂੰ ਰੋਕ ਰਹੀਆਂ ਮੇਰੀ ਮੰਜ਼ਿਲ 'ਤੇ ਜਾਣ ਤੋਂ, ਮੈਂ ਉਹ ਸੋਚੀਆਂ।
ਹੂੰ। ਬਿਲਕੁਲ।
ਸਾਰੀਆਂ ਸੋਚ ਕੇ ਮੈਂ ਇੱਕ ਕਾਪੀ 'ਤੇ ਲਿਖੀਆਂ, ਸਾਈਡ 'ਤੇ ਲਿਖ ਕੇ ਮੈਂ ਸਾਰੀਆਂ ਚੀਜ਼ਾਂ ਸੈੱਟ ਕੀਤਾ ਕਿ ਹਾਂ ਆਹ ਚੀਜ਼ਾਂ ਆਪਾਂ ਕੱਟਣੀਆਂ।
ਹੂੰ।
ਫਿਰ ਮੈਂ ਘਰ ਵੱਲ ਧਿਆਨ ਦਿੱਤਾ ਕਿ ਇੱਕ ਮੈਂ ਆਪਣੇ ਘਰ ਪਰਿਵਾਰ ਮੈਨੂੰ ਬਾਹਰ ਭੇਜਿਆ, ਪੈਸੇ ਲਗਾ ਰਹੇ ਆ, ਜੇ ਮੈਂ ਬਾਹਰ ਆਣ ਕੇ ਵੀ ਮਾੜੀਆਂ ਚੀਜ਼ਾਂ ਖਾਵਾਂ, ਮਾੜੇ ਕਰਮ ਕਰਾਂ, ਮਾੜੀ ਢਾਣੀ 'ਚ ਬਵਾਂ, ਤਾਂ ਮੇਰੇ ਘਰਦਿਆਂ ਦਾ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ, ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਆ ਮਾਂ ਬਾਪ ਦੇ।
ਹੂੰ। ਹੂੰ। ਕੋਈ ਫਾਇਦਾ। ਹੂੰ।
ਸੋ ਇਸੇ ਚੀਜ਼ਾਂ ਨੂੰ ਸੋਚਦਾ ਆ ਕਿ ਮੇਰੀਆਂ ਘਰੇ ਭੈਣਾਂ ਨੇ ਤਿੰਨ, ਮੇਰਾ ਭਾਈ ਮੇਰੇ 'ਤੇ ਆਸ ਰੱਖੀ ਬੈਠਾ ਆ ਕਿ ਮੇਰਾ ਵੱਡਾ ਛੋਟਾ ਭਾਈ ਕੋਈ ਨਹੀਂ ਕੁਝ ਕਰੂਗਾ, ਮੇਰਾ ਮਾਂ ਬਾਪ ਮੇਰੇ 'ਤੇ ਆਸ ਰੱਖੀ ਬੈਠਾ ਕਿ ਮੇਰੇ ਪਿੰਡ 'ਚ ਮੇਰੇ ਬਾਪੂ ਦੀ ਟੌਰ ਹੋਏਗੀ।
ਹੂੰ। ਬਿਲਕੁਲ। ਬੱਲੇ।
ਉਹਨਾਂ ਚੀਜ਼ਾਂ ਨੂੰ ਸੋਚਦਾ ਆ ਮੈਂ ਇਹ ਚੀਜ਼ਾਂ ਛੱਡੀਆਂ ਕਿ ਨਹੀਂ, ਜੇ ਮੈਂ ਇਹ ਚੀਜ਼ਾਂ ਘਰੋਂ ਬਾਹਰ ਮੇਰੇ ਮਾਂ ਬਾਪ ਨੇ ਮੈਨੂੰ ਕੀਤਾ ਆ ਕਿ ਪੁੱਤ ਜਾ ਤੂੰ ਕਰ ਕੁਝ, ਜੇ ਮੈਂ ਘਰੇ ਜੋ ਮੈਂ ਬੁਰੀਆਂ ਚੀਜ਼ਾਂ ਘਰੇ ਕਰਦਾ ਸੀ, ਜੇ ਉਹੀ ਚੀਜ਼ਾਂ ਮੈਂ ਬਾਹਰ ਕਰਾਂਗਾ ਮੇਰਾ ਕੋਈ ਬੈਨੀਫਿਟ ਨਹੀਂ।
ਹੂੰ। ਹੂੰ। ਕੋਈ ਬੈਨੀਫਿਟ ਨਹੀਂ।
ਇਸ ਕਰਕੇ ਮੈਂ ਘਰ ਦੀਆਂ ਚੀਜ਼ਾਂ ਘਰੇ ਹੀ ਬਾਹਰ ਛੱਡਤੀਆਂ।
ਹੂੰ।
ਸਾਰਾ ਚੀਜ਼ ਆਪਾਂ ਮਾੜੀ ਜਿਹੜੀ ਚੀਜ਼ ਉਹ ਸਾਰੀਆਂ ਇੱਕ ਸਾਈਡ 'ਤੇ ਕੀਤੀਆਂ ਨੇ।
ਹੂੰ।
ਸੋ ਇਹਨਾਂ ਚੀਜ਼ਾਂ ਨੂੰ ਆਪਾਂ ਘਰ ਨੂੰ ਸੋਚਿਆ, ਫੈਮਿਲੀ ਵੱਲ ਵੇਖਿਆ, ਇਸ ਚੀਜ਼ ਨੂੰ ਮੈਂ ਦੇਖਿਆ ਕਿ ਨਹੀਂ ਇਹ ਚੀਜ਼ਾਂ ਮਾੜੀਆਂ, ਜੇ ਮੈਂ ਅੱਜ ਚੀਜ਼ ਨਹੀਂ ਛੱਡ ਸਕਦਾ ਜ਼ਿੰਦਗੀ 'ਚ।
ਬਿਲਕੁਲ। ਹੂੰ। ਹੂੰ।
ਸਰ ਤਿਆਗ ਬਹੁਤ ਵੱਡੀ ਚੀਜ਼ ਆ, ਜਿਹੜਾ ਬੰਦਾ ਤਿਆਗ ਕਰ ਲੈਂਦਾ ਨਾ ਤਾਂ ਉਹ ਜ਼ਿੰਦਗੀ 'ਚ ਹਰ ਇੱਕ ਮਤਲਬ ਮੰਜ਼ਿਲ ਹਾਸਲ ਕਰ ਸਕਦਾ ਹੈ, ਇਹ ਮੈਂ ਦਾਅਵੇ ਨਾਲ ਕਹਿ ਸਕਦਾ।
ਬਹੁਤ ਜ਼ਰੂਰੀ ਹੈ। ਹੂੰ। ਹੂੰ। ਬਿਲਕੁਲ।
ਸੋ ਹੁਣ ਤੱਕ ਚਲੋ ਮੈਂ ਨੈਸ਼ਨਲ ਖੇਡਿਆ ਅਤੇ ਮੈਨੂੰ ਇੰਨਾ ਯਕੀਨ ਆ ਕਿ ਇੰਟਰਨੈਸ਼ਨਲ ਖੇਡਣਾ ਅਤੇ ਬਾਕੀ ਜ਼ਰੂਰ ਮੈਡਲ ਵੀ ਆਊਗਾ ਇੰਟਰਨੈਸ਼ਨਲ 'ਚ।
ਹੂੰ। ਬਿਲਕੁਲ, ਤਾਂ ਅਸੀਂ ਵੀ ਦੁਆ ਕਰਦੇ ਹਾਂ।
ਕਿਉਂਕਿ ਹਾਂਜੀ ਹਾਂਜੀ।
ਹੂੰ।
ਸੋ ਚਲੋ ਗੋਲ ਤਾਂ ਮੇਰਾ ਓਲੰਪਿਕ ਤੱਕ ਦਾ ਆ, ਗੁਰੂ ਰਾਮਦਾਸ ਜੀ, ਮੈਂ ਭਰੋਸਾ ਉਹਨਾਂ 'ਤੇ ਕਰਦਾ ਜੀ।
ਹੂੰ। ਬਿਲਕੁਲ।
ਹਾਂਜੀ, ਸੋ ਗੁਰੂ ਰਾਮਦਾਸ ਜੀ 'ਤੇ।
ਹੂੰ।
ਅਤੇ ਇਹ ਹਾਂਜੀ, ਇਹਨਾਂ ਚੀਜ਼ਾਂ ਨੂੰ ਮੈਂ ਘਰ ਵੱਲ ਵੇਖਿਆ ਅਤੇ ਇਸ ਚੀਜ਼ ਨਾਲ ਮੈਂ ਚਾਹ ਵਗੈਰਾ ਬੁਰੀਆਂ ਆਦਤਾਂ ਛੱਡੀਆਂ, ਨਹੀਂ ਤਾਂ ਮੇਰੇ ਹਿਸਾਬ ਨਾਲ ਮੈਂ ਜੇ ਘਰ ਵੱਲ ਨਾ ਦੇਖਦਾ ਤਾਂ ਮੈਂ ਫਸਿਆ ਰਹਿਣਾ ਸੀ ਇਹਨਾਂ ਚੀਜ਼ਾਂ 'ਚ।
ਬਿਲਕੁਲ ਪਾਸ ਹੋਣਗੇ। ਹੂੰ। ਬੱਲੇ। ਹੂੰ। ਬਹੁਤ ਔਖਾ ਸੀ। ਹੂੰ।
ਹਾਂਜੀ, ਬਹੁਤ ਔਖਾ ਹੈ।
ਤਾਂ ਬਾਕੀ ਦੋਸਤੋ, ਸੁਖਰਾਜ ਨੇ ਇਕੱਲੀ ਚਾਹ ਨਹੀਂ ਛੱਡੀ, ਹੋਰ ਬੜੀਆਂ ਬੁਰੀਆਂ ਆਦਤਾਂ ਨੂੰ ਤਿਆਗਿਆ। ਤੇ ਅਸੀਂ ਵੀ ਦੁਆ ਕਰਦੇ ਹਾਂ ਸਾਡੇ ਛੋਟੇ ਭਰਾ ਲਈ, ਸਾਡੇ ਛੋਟੇ ਬੱਚੇ ਲਈ ਕਿ ਓਲੰਪਿਕ ਦਾ ਸੁਪਨਾ ਗੁਰੂ ਮਹਾਰਾਜ, ਸਾਡੇ ਵਾਹਿਗੁਰੂ, ਸਾਡੇ ਰਾਮਦਾਸ ਗੁਰੂ ਜੀ ਜਲਦੀ ਸਾਡੇ 15 ਸਾਲ ਦੇ ਜਾਏ ਨੂੰ ਓਲੰਪਿਕ ਤੱਕ ਲੈ ਕੇ ਜਾਣ, ਤੇ ਤਾਂ ਜੋ ਇਹ ਆਪਣੇ ਮਾਪਿਆਂ ਦਾ ਵੀ ਨਾਮ ਰੌਸ਼ਨ ਕਰੇ ਤੇ ਪੂਰੇ ਪੰਜਾਬ ਦਾ ਵੀ ਨਾਮ ਰੌਸ਼ਨ ਕਰੇ। ਸੋ ਜੁੜੇ ਰਹੋ, ਸਿੱਖਦੇ ਰਹੋ ਸੁਖਰਾਜ ਜਿਹੇ ਦੋਸਤਾਂ ਤੋਂ, ਸੁਖਰਾਜ ਜਿਹੇ ਭਰਾਵਾਂ ਤੋਂ ਇੱਕ ਨਵੇਂ ਨਵੇਂ ਤਰੀਕੇ ਲੈਂਦੇ ਰਹੋ, ਨਵੀਆਂ ਉਮੀਦਾਂ ਦੇ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਅੱਜ ਤੋਂ ਫੇਰ ਸ਼ੁਰੂ ਕਰੋ। ਸੋ ਕੈਮਰਾਮੈਨ ਸ਼ਿਖਾ ਦੇ ਨਾਲ ਲਾਡੀ ਜਟਾਣਾ, ਧੰਨਵਾਦ।